ਸਰਕੀਤਾ ਪੂਰਾ ਪੁਸਤ ਸਬੰਧੀ ਮਾਮਲਾ ਉਹ ਤੇ ਕਿਥੋਂ ਦਾ ਰਕਦੇ ਇਹ 5 ਤੇ 6 ਦੀ ਦਰਮਿਆਨੀ ਰਾਤ ਨੂੰ ਸਾਡੀ CIA 2 ਦੀ ਟੀਮ ਹੈ ਜਿਹੜੀ ਉਹ ਗਸ਼ਤ ਦੇ ਸਬੰਧ ਦੇ ਵਿੱਚ ਸੀਗੀ ਇਧਰ ਪੁੱਛੋ ਏਰੀਏ ਦੇ ਵਿੱਚ ਪਰੰਪਰਾ ਪੁੱਛੋ ਰੋਡ ਮੇਨ ਰੋਡ ਵਗੈਰਾ ਗਸ਼ਤ ਦੇ ਸਬੰਧ ਵਿੱਚ ਉਤੇ ਹਾਜ਼ਰ ਸੀ ਤਾਂ ਉਹਨਾਂ ਨੇ ਇੱਕ ਟਰਾਲਾ ਨੰਬਰੀ RJ01JD3302 ਵੱਡਾ ਟਰਾਲਾ ਜਿਹੜਾ ਲੋਡ ਸੀਗਾ ਤੇ ਉਹਨੂੰ ਸ਼ੱਕ ਦੀ ਬਣਾ ਤੇ ਚੈੱਕ ਕੀਤਾ ਜਦੋਂ ਮੁੰਡਾ ਉਹਦੇ ਵਿੱਚ ਹੱਥ ਉੱਪਰ ਚੜਿਆ ਹੋਇਆ ਸੀਗਾ ਇਹਨਾਂ ਨੇ ਸ਼ੱਕੀ ਬਣਾ ਤੇ ਚੈੱਕ ਕੀਤਾ ਉਹਨੂੰ ਇਹਨਾਂ ਨੂੰ ਕੋਈ ਸ਼ੱਕੀ ਚੀਜ਼ ਹੋਣ ਦਾ ਜਦੋਂ ਉੱਥੇ ਇਲਮ ਹੋਇਆ ਜਾਂ ਲੱਗਿਆ ਵੀ ਸ਼ੱਕੀ ਚੀਜ਼ ਹੈ ਤਾਂ ਉਹਨੂੰ ਚੈੱਕ ਕਰਨ ਤੇ ਜੀ ਉਹਨਾਂ ਨੇ ਮੈਨੂੰ ਇੱਕ ਪੀਸੀਆ ਤੇ ਤਲਾਸ਼ ਦਿੱਤੀ ਵੀ ਕਿ ਗਸ਼ਟ ਅਫਸਰ ਮੌਕੇ ਤੇ ਭੇਜਿਆ ਜਾਵੇ ਮੈਂ ਵੀ ਉੱਥੇ ਮੌਕੇ ਤੇ ਹਾਜ਼ਰ ਗਿਆ ਅਸੀਂ ਜਦੋਂ ਉਹਨੂੰ ਚੈੱਕ ਕੀਤਾ ਪ੍ਰੋਪਰ ਜਾ ਕੇ ਉਹਦੀ ਤਲਾਸ਼ੀ ਕੀਤੀ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ 20 ਗੱਟੇ ਉਹ ਕੀਚਰਾ ਪੋਸਟ ਦੇ ਜਿਹੜੇ ਡੋਡਿਆਂ ਦੇ ਮਿਲੇ ਜਿਹੜੇ ਕਿ 20 ਗੱਟੇ 20 ਕਿਲੋ ਦਾ ਹਰੇਕ ਗੱਟਾ ਚਾਰ ਕਵਾਂਟਰ ਭੁਖੀ ਚੂਰਾ ਪੋਸਟ ਤੋਂ ਟਰੱਕ ਦੇ ਵਿੱਚੋਂ ਬਰਾਮਦ ਹੋਈ ਹੈ ਜੀ ਕਿੱਥੋਂ ਦਾ ਸੀ ਵਿਅਕਤੀ ਇਹ ਇਹ ਵਿਅਕਤੀ ਜੀ ਹੈਗਾ ਇਹ ਸੁਨੀਲ ਕੁਮਾਰ रावत ਹੈ ਪੁੱਤਰ ਹੈਗਾ ਭਗਤ ਚੰਦ ਪਾਸੇ ਵਿਲੇਜ ਮਾਜਰਾ ਆਪ ਹੈਗਾ ਤਹਿਸੀਲ ਤੇ ਥਾਣਾ ਹੈਗਾ ਇਹਦਾ ਬਿਨਾਏ ਡਿਸਟ੍ਰਿਕਟ ਅਜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ ਜੀ ਇਹ ਇਹ ਗੱਡੀ ਕਿਹਦੀ ਸੀ ਜਿਹੜੀ ਪਤਾ ਇਹ ਗੱਡੀ ਹਜੇ ਵਿਸ਼ਾ ਹੈਗਾ ਜੀ ਪੁਲਿਸ ਦਾ ਵਿਸ਼ਾ ਹੈ ਤਾਂ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਇਹ ਡਰਾਈਵਰ ਸੀਗਾ ਉਹ ਜੀ ਉੱਥੋਂ ਗੱਡੀ ਲੈ ਕੇ ਆਇਆ ਇਹ ਜੈਪੁਰ ਤੋਂ ਇਹ ਗੱਡੀ ਲੈ ਕੇ ਆਇਆ ਇਹਨੂੰ ਜੈਪੁਰ ਤੋਂ ਗੱਡੀ ਫੜਾਈ ਹੈ ਵੀ ਪੰਜਾਬ ਚ ਲੈ ਕੇ ਜਾਣੀ ਆ ਫਿਗਰ ਦੇ ਮੋਗੀ ਸਾਈਟ ਲੈ ਕੇ ਜਾਣੀ ਆ ਕਿਤੇ ਇਹਨੇ ਵਾਲੇ ਸੀ ਸਾਰੇ ਇਹ ਇਕੱਲਾ ਹੀ ਸੀਗਾ ਜੀ ਤੇ ਇਹ ਪਤਾ ਲੱਗਾ ਵੀ ਭੁਖੀ ਜਿਹੜੀ ਕਿੱਥੋਂ ਲੈ ਆਇਸ ਜਾਂ ਕਿੱਥੇ ਸਪਲਾਈ ਕਰਨੀ ਸੀ ਨਹੀਂ ਉਹਨੂੰ ਇਹ ਦੀ ਹੈ ਬਿਲਕੁਲ ਪਤਾ ਜੀ ਉਹ ਤਾਂ ਇੱਕ ਟਰੱਕ ਜਿਹੜਾ ਹੈਗਾ ਉੱਥੋਂ ਕਹਿੰਦਾ ਮੈਨੂੰ ਜੈਪੁਰ ਤੋਂ ਉਹਨਾਂ ਨੇ ਗੱਡੀ ਫੜਾਤੀ ਵਿੱਚ ਦੇ ਵਿੱਚ ਕਿ ਸਿਮੈਂਟ ਲੋਡ ਸੀ ਇੱਥੇ ਵੀ ਦੱਸਣਾ ਬਣਦਾ ਵੀ ਉਹਦੇ ਵਿੱਚ ਉੱਥੇ ਸਿਮੈਂਟ ਲੋਡ ਸੀਗਾ ਸਿਮੈਂਟ ਦੀ ਲੋਡਡ ਗੱਡੀ ਸੀਗੀ ਉਹਨੂੰ ਗੱਡੀ ਫੜਾਦੇ ਵੀ ਮੋਗੇ ਜਾ ਕੇ ਤੂੰ ਤੂੰ ਰੁਕ ਜਾ ਟਾਪੇ ਤੇ ਤੈਨੂੰ ਬਾਅਦ ਚ ਉੱਥੇ ਤੇਰੇ ਨਾਲ ਰਾਬਤਾ ਕਾਇਮ ਕਰਾਂਗੇ ਤੇ ਉੱਥੇ ਜਾ ਕੇ ਤੈਨੂੰ ਪ ਇਹ ਅਜੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕਿੱਥੋਂ ਲੈ ਕੇ ਆਇਆ ਇਹ ਇਹਦਾ ਮਾਲ ਸੀਗਾ ਕਿਹਨੂੰ ਅੱਗੇ ਹੈਂਡਓਵਰ ਕਰਨਾ ਸੀਗਾ ਕਿੱਥੇ ਪਹੁੰਚਣਾ ਸੀਗਾ ਇਹ ਸਾਰਾ ਅਸੀਂ ਤਤਕਸ਼ ਦੇ ਵਿੱਚ ਲੈ ਕੇ ਆਵਾਂਗੇ ਦੇ ਬੈਕਵਰਡ ਲਿੰਕਸ ਐ ਫਾਰਵਰਡ ਲਿੰਕਸ ਐ ਸਾਰੇ ਹੀ ਕਲੀਅਰ ਕਰਾਂਗੇ ਇਹਦੇ ਤਾਂ ਮਾਮਲਾ ਤਾਂ ਨਹੀਂ ਪੁੱਛਿਆ ਨਾ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਜੀ ਇਹ 22-23 ਸਾਲ ਦਾ ਮੁੰਡਾ ਹੈਗਾ ਤੇ ਫਿਲਹਾਲ ਕੋਈ ਗੱਲ ਸਾਹਮਣੇ ਨਹੀਂ ਹੈ ਇਹ ਤੇ ਮਗਰ ਦਰਜ ਹੁੰਦੀ ਬਾਕੀ ਦਾ ਰਿਕਾਰਡ ਵਗੈਰਾ ਚੈੱਕ ਉਥੋਂ ਕਰਦੇ ਆ ਸੀਮੈਂਟ ਦੇ ਗੱਟਿਆਂ ਦੇ ਅੰਦਰ ਲਕੋਈ ਹੋਈ ਸੀ ਕਿ ਵੈਸੇ ਉੱਪਰ ਹੀ ਰੱਖੀ ਸੀ ਸੀਮੈਂਟ ਦੇ ਗੱਟਿਆਂ ਦੇ ਵਿਚਾਲ ਕੋਈ ਹੋਈ ਸੀ